ਰੈਸਕਿਊ ਕੁੱਤੇ ਬਚਾਓ ਕੰਪਲੀਟ ਹੋਏ ਸਾਰੇ ਪਾਸੇ ਬੱਬੂ ਬੱਬੂ ਹੀ ਹੋ ਜੇ ਹੁਣ। ਹੋ ਜਾਣਾ ਬੱਬੂ ਬੱਬੂ। ਹਾਂ। Hello guys, welcome to my new vlog. ਸਵਾਗਤ ਕਰਦਾ ਆਪਣੇ ਨਵੇਂ ਵਲੌਗ ਦੇ ਵਿੱਚ। ਤੇ ਅੱਜ ਦਾ ਸਮਾਚਾਰ ਇਦਾਂ ਵੀ ਅਸੀਂ ਲਿਖਣ ਹੈ ਸਕ੍ਰਿਪਟ ਕੱਲ ਦੀ, ਵੀ ਜਿਹੜੀ ਕੱਲ ਵੀਡੀਓ ਬਣਾਉਣੀ, ਮੋਟਰਸਾਈਕਲ ਚੱਲ ਦੋ। ਤੇ ਅਸੀਂ ਨੇ ਸਕ੍ਰਿਪਟ ਤਿਆਰ ਕਰਨ ਕੱਲ ਦੀ, ਵੀ ਜਿਹੜੀ ਕੱਲ ਕਮੇਡੀ ਵੀਡੀਓ ਬਣਾਉਣੀ ਆ ਤੇ ਉਹਦੀ ਅਸੀਂ ਤਿਆਰੀ ਕਰਨੇ ਆ। ਕੱਲ ਕਮੇਡੀ ਵੀਡੀਓ ਅਸੀਂ ਤੜਕੇ ਲੱਗ ਪਾਂਗੇ ਸ਼ੂਟ ਤੇ, ਤੇ ਕੱਲ ਸਾਰਾ ਦਿਨ ਲੱਗ ਜਾਣਾ ਮੇਰੇ ਖਿਆਲ ਨਾਲ, ਕਿਉਂਕਿ ਵੀਡੀਓ ਲੰਮੀ ਹੋਣ ਵਾਲੀ ਮਸਾ ਏ। ਕੱਲ ਸਾਰਾ ਦਿਨ ਸਾਡਾ ਵੀਡੀਓ ਬਣਾਉਣ ਤੇ ਲੱਗ ਜਾਣਾ ਵਾ। ਹੁਣ ਤਿਆਰ ਕਰਦੇ, ਕੱਲ ਬਣਾਵਾਂਗੇ, ਫਿਰ ਐਡਿਟ ਕਰਾਂਗੇ, ਫਿਰ ਪਾਵਾਂਗੇ। ਉਹ ਆਊਗੀ ਆਪਣੀ ਕਮੇਡੀ ਵਾਲੇ ਚੈਨਲ ਤੇ, ਤੁਹਾਨੂੰ ਅੱਗੇ ਵੀ ਜਿਵੇਂ ਦੱਸਿਆ, ਕਮੇਡੀ ਵਾਲੇ ਚੈਨਲ ਤੇ ਉਹ ਹੁੰਦੀ ਹੈ। ਜਾ ਕੇ ਤੁਸੀਂ ਚੈੱਕ ਕਰਿਆ ਕਰੋ, ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ ਤੇ ਸਪੋਰਟ ਕਰੋ ਜਿੰਨੀ ਹੋ ਸਕਦੀ ਆ। ਬਾਕੀ ਕੋਈ ਨਹੀਂ, ਵਲੌਗ ਨਾਲ ਦੇ ਨਾਲ ਕੰਟੀਨਿਊ ਕਰਦੇ ਆਂ ਇਦਾਂ ਹੀ। ਅੰਦਰ ਬੈਠਾ ਵਾ ਬਾਹਰ, ਇਹ ਲਿਖਣ ਡਿਆ ਹੁਣੇ ਹੀ। Sorry.
Hello guys, good morning and welcome to my new vlog. Good morning नहीं, अब तो शाम हो रही है, आफ्टरनून हो रहा है।
तो वो देखो, एयरटेल वाला फिर आ गए। ये जहाँ ओ, ਹਿੰਦੀ ਬੋਲੀ ਜਾਂਦਾ ਮੈਂ। ਇਹ ਇੱਥੇ ਹੀ ਰਹਿੰਦੇ ਆ ਪੱਕੇ ਸਾਡੇ ਏਅਰਟੈਲ ਵਾਲੇ। ਜਦੋਂ ਵੇਖੋ ਏਅਰਟੈਲ, ਆਈਡੀਆ ਵੀ ਆਈ, ਸਾਰੇ ਇੱਥੇ ਤੁਰੇ ਫਿਰਦੇ ਆ। ਚਲੋ ਠੀਕ ਆ, ਬਾਅਦ ਚ ਕਰਦੇ ਆ ਕੰਟੀਨਿਊ ਵਲੌਗ, ਅਸੀਂ ਹੁਣ ਮਾੜੀ ਸਕ੍ਰਿਪਟ ਤਿਆਰ ਕਰ ਲਈਏ।
ਯੈਸ ਗਾਇਸ, ਵਧੀਆ ਆਊਗੀ ਵੀਡੀਓ ਜਿਹੜੀ ਸਵੇਰੇ ਬਣਾਉਣੀ ਹੈ ਨਾ, ਉਹ ਥੋੜੀ ਲੰਮੀ ਵੀ ਆ। ਕੱਲ ਸਾਨੂੰ ਪੱਕਾ ਪਤਾ ਵੀ ਸਾਰਾ ਦਿਨ ਲੱਗਣਾ ਸਾਨੂੰ ਬਣਾਉਣ ਲੱਗਿਆ, ਤਾਂ ਵੀ ਕਰਨੀ ਵੀ ਕੱਲ ਕੱਲ ਹੀ ਕੰਪਲੀਟ ਪੈਣੀ। ਉਸ ਤੋਂ ਬਾਅਦ ਟਾਈਮ ਨਹੀਂ ਹੈਗਾ, ਨਾ ਉਸ ਦਾ ਟਾਈਮ ਹੈਗਾ, ਨਾ ਹੋਰ ਕੇ ਬੰਦੇ ਦਾ। ਸਾਡਾ ਤੇ ਚਲੋ ਟਾਈਮ ਹੀ ਟਾਈਮ ਆ। ਉਹ ਤੇਰਾ ਭਲਾ ਹੋ ਜੇ ਤੇਰਾ।
ਸ਼ਾਂਤ ਸੁਭਾਅ ਵਾਲੇ, ਇਹ ਸ਼ਾਂਤ ਸੁਭਾਅ ਵਾਲੇ ਆ।
ਚੰਗੀ ਨੇ ਸਪੀਡ ਖਿੱਚੀ ਇੱਥੋਂ ਕਿਤੇ ਸਿੱਧੀ। ਤੇ ਸਵੇਰੇ ਤੁਹਾਨੂੰ ਦੱਸਣਾ ਜਿੱਦਾਂ ਵੀ ਰੈਡੀ ਕਰਨੀ ਪੈਣੀ ਆ ਜਿੱਦਾਂ ਵੀ ਆ, ਕੱਲ ਸਾਰੀ ਦਿਹਾੜੀ ਸਾਨੂੰ ਲੱਗ ਜਾਣੀ ਇਦਾਂ ਹੀ। ਵੀਡੀਓ ਵੀ ਵੱਡੀ ਆ ਦੂਜੀਆਂ ਵੀਡੀਓ ਨਾਲੋਂ ਵਧੀਆ, ਮਤਲਬ ਹੋਰ ਹਾਸੇ ਜ਼ਿਆਦੇ ਆ ਤੇ ਸਕ੍ਰਿਪਟ ਵੀ ਲੰਮੀ ਇਹਦੀ।
ਕਮੇਡੀ ਜ਼ਿਆਦਾ ਹੋ ਗਈ।
ਕੋਈ ਬਾਤ ਨਹੀਂ ਆ, ਕੋਈ ਗੱਲ ਨਹੀਂ ਹੈ, ਕਰਾਂਗੇ ਕੰਪਲੀਟ ਹੌਲੀ ਹੌਲੀ। ਬਾਕੀ ਆ ਵਲੌਗ ਇਦਾਂ ਚੱਲੂਗਾ ਹੁਣ ਰਾਤ ਤੱਕ ਇਦਾਂ ਹੀ।
ਇਹਨੂੰ ਰੱਖਦੇ ਆਪਾਂ ਕੰਟੀਨਿਊ ਤੇ ਮਿਲਦੇ ਤੁਹਾਨੂੰ ਬਾਅਦ ਚ। ਸੋ ਗਾਇਸ, ਹੁਣ ਜਾਣਾ ਹੈ ਬਾਬਾ ਜੀ ਘਰੇ ਕਹੀਆਂ ਲੈ ਕੇ ਇਹਨਾਂ ਦੀਆਂ। ਤੇ ਕਹੀਆਂ ਸਾਡੇ ਘਰੇ ਪਈਆਂ ਸੀ ਵਾਹਵਾ ਦਿਨਾਂ ਦੀਆਂ, ਇਹ ਸਬਜ਼ੀ ਸੁਬਜ਼ੀ ਨਹੀਂ ਬੀਜੀ ਜਿੱਦਣ ਦੀ, ਉਹ ਤੋਂ ਪਹਿਲਾਂ ਦੇ ਪਈਆਂ, ਮਹੀਨੇ ਦੇ ਉੱਪਰ ਹੀ ਹੋ ਗਿਆ ਕਿ। ਤੇ ਚੇਤਾ ਨਹੀਂ ਫੜਾਉਣ ਦਾ ਕਹੀਆਂ, ਮੈਂ ਕਿਹਾ ਵੀ ਸੀ ਡੈਡੀ ਨੂੰ ਲੈ ਜਾ, ਤੇ ਫੜਾ ਕੇ ਨਹੀਂ ਆਇਆ। ਚੱਲ ਕੋਈ ਨਹੀਂ, ਹੁਣ ਫੜਾ ਆਉਂਦੇ, ਬਾਬਾ ਜੀ ਨੇ ਫੋਨ ਕੀਤਾ। ਚੈੱਕ ਕਰੋ, ਫੜਾ ਹੀ ਆਈਏ। ਆ ਗਿਆ ਬਾਬਾ ਜੀ ਦੇ ਘਰ। ਚਲੋ ਬਈ, ਚਲੋ ਬਈ, ਚਲੋ ਬਈ। ਆ ਲਓ ਮਾਤਾ ਕਹੀਆਂ, ਕਿੱਥੇ ਰੱਖਣੀਆਂ ਵਾ?
ਸੋ ਗਾਇਸ, ਹੁਣ ਆਪਣੇ ਕੋਲ ਆ ਚੁੱਕਿਆ ਬੱਬੂ। ਬੱਬੂ ਇੱਧਰ ਵਿੱਚ ਵੇ, ਇੱਧਰ ਕੈਮਰੇ 'ਚ। ਹਾਂ ਬੱਬੂ, ਇਹਦਾ ਨਾਂ ਬੱਬੂ ਨਹੀਂ, ਮਤਲਬ ਵੀ ਅਸਲੀ ਨਾਂ ਤੇ ਕੋਈ ਹੋਰ ਹੀ ਆ, ਪਰ ਇਹਨੂੰ ਬੱਬੂ ਕਹਿੰਦੇ ਪਿਆਰ ਨਾਲ। ਹਾਂ ਆ ਵੇ ਵਿੱਚ ਵੇਖ ਦੇ ਬੱਬੂ, ਆ ਵੇ ਇਹਦੇ ਵਿੱਚ ਵੇਖ ਕੈਮਰੇ 'ਚ, ਇੱਧਰ ਇੱਧਰ ਹੀ ਕੈਮਰਾ ਆ ਵੇ, ਇੱਧਰ ਇੱਧਰ ਆਈ। ਹੈਲੋ ਕਰ ਦੇ, ਹੈਲੋ ਹੈਲੋ ਕਰ ਦੇ। ਅਜੇ ਨਹੀਂ ਨਾ, ਪਰ ਨਿੱਕੀ ਹੈ ਜੇ। ਚੱਲ ਇਹ ਵੀ ਇਹਨੂੰ ਬਾਹਰ ਖੜਦੇ ਆ। ਹਾਂ ਆਏ ਬਾਹਰ ਜਾਂਦੇ ਬਾਹਰ। ਮੈਂ ਕਿਹਾ ਆਪਣੇ ਬੱਬੂ ਦੀ ਪਾ ਦਈਏ ਵੀਡੀਓ YouTube ਤੇ। ਕਿਉਂ ਭਾਈ, ਪਾਉਣੀ ਆ YouTube ਤੇ ਵੀਡੀਓ ਆਪਾਂ ਤੇਰੀ? ਇਹ YouTube ਤੇ ਪਾ ਲਾਂਗੇ। ਹਾਂ ਤੁਸੀਂ ਵੀ ਦੱਸੋ ਬੱਬੂ ਸਾਡਾ ਕਿੱਦਾਂ ਦਾ, ਕਮੈਂਟ ਕਰਕੇ ਜ਼ਰੂਰ ਦੱਸਿਓ। ਕਮੈਂਟ, ਲਾਈਕ, ਸ਼ੇਅਰ ਬੱਬੂ ਲਈ ਕਰ ਦਿਓ, ਇਹਨੂੰ ਵਾਇਰਲ ਕਰ ਦਿਓ ਤੇ ਬੱਬੂ ਨੂੰ ਹੀ ਹਨਾ, ਸਾਡਾ ਬੱਬੂ ਵਾਇਰਲ ਕਰ ਦਿਓ। ਬੱਬੂ ਬੱਬੂ ਹੋਏ ਸਾਰੇ ਪਾਸੇ, ਬੱਬੂ ਬੱਬੂ ਹੀ ਹੋ ਜੇ ਹੁਣ, ਹੋ ਜਾਏ ਨਾ ਬੱਬੂ ਬੱਬੂ। ਹਾਂ ਵੇਲਾ ਵੀ ਕਹਿਣ ਕਹਿੰਦੀ ਬੱਬੂ ਬੱਬੂ ਹੋ ਜੇ ਸਾਰੇ ਪਾਸੇ, ਠੀਕ ਆ। ਤੇ ਚਲੋ ਠੀਕ ਆ, ਹੁਣ ਆਪਾਂ ਜਾਂਦੇ ਅੰਦਰ। ਹੈਂ ਉਹ ਉੱਥੇ ਲੈ ਕੇ ਆਹ ਤੇਰੀ ਵੀਡੀਓ ਬਣ ਗਈ ਵਿੱਚ, ਆਪਾਂ ਏਦਾਂ ਪਾ ਲੈਣੀ ਜਾ ਕੇ YouTube ਤੇ। ਇੱਧਰ ਤੇ ਮਹਾਰਾਜ ਦਰਬਾਰ ਹੈ ਨਾ। ਹੁਣ ਕੁੱਤੀ ਦਾ ਨਾ ਬੱਚਾ ਡਿੱਗ ਪਿਆ ਵਿੱਚ, ਲੱਭ ਕੇ ਤੇ ਕੋਈ ਨਹੀਂ, ਇੱਕ ਤਾਂ ਚੁੱਕਦੇ ਹਟ ਕੇ ਨਾ, ਲੱਗਦਾ ਦੋ ਡਿੱਗੇ ਆ, ਭੇਜਦੀ ਜਾਣਾ ਪੈਣਾ। ਸਾਰੇ ਡਿੱਗੇ ਥੱਲੇ, ਚੁੱਕਦਾ ਹੁਣ ਆ। ਇਹ ਦੇਖੋ 1 2 3 4, ਇੱਕ ਉਧਰ ਪਿਆ। ਆ ਵੇ ਇੱਥੇ ਰੱਖਣ ਦੀ। ਆ ਵੇਖੋ, ਫੜਨੇ ਤੇ ਹੈਗੇ ਕਿ ਨਹੀਂ ਹੁਣ?
ਹੈ ਨਹੀਂ ਉਹ ਦੂਜੇ ਵੀਰ ਨੂੰ ਕਿਹਾ।
ਹੋਰ ਕੱਢਦੇ ਸਾਰੇ ਕੱਢ ਕੱਢ ਰੱਖ ਦਿੰਨੇ ਵਿੱਚ ਦੇ। ਚਲੋ ਬਈ, ਉਹ ਥੱਲੇ ਡੇ ਪਿਆ ਇੱਕ। ਰੈਸਕਿਊ ਕੁੱਤੇ ਬਚਾਓ ਕੰਪਲੀਟ। ਆ ਵਿੱਚ ਇਹਦੇ। ਚਲੋ ਠੀਕ ਆ, ਰੱਖਦੇ ਸਾਰੇ ਜਿਹੜੇ ਹੈਗੇ ਸੀ।
ਅੰਦਰ ਚੱਲ ਗਏ?
ਹਾਂ।
ਅੰਦਰ ਚੱਲ ਗਏ?
ਆਹੋ, ਚਾਰ ਪੰਜ ਹੀ ਸਾਰੇ ਸੁੱਟ ਤੇ ਨਾ।
ਕੁੱਤੇ ਸਾਰੇ 5-6 ਵਿੱਚ ਸਾਰੇ ਡਿੱਪੇ ਸੀ, ਪੰਜ ਕੁੱਤੇ ਆ। ਅਸਲ 'ਚ ਆਪਾਂ ਕਹਿੰਦੇ ਨਾ ਕਾਲਾ ਕੁੱਤਾ ਇੱਕ ਆ, ਉਹ 5-6 ਤੇ 5-6 ਦਾ ਇੱਕ ਦਾ ਕਦੀ ਕੋਈ ਡਿੱਪਦਾ, ਕਦੀ ਕੋਈ ਡਿੱਪ ਪੈਂਦਾ ਵਾ।
ਇੱਥੇ ਕੋਈ ਚੀਜ਼ ਰੱਖ ਦੇਣੀ ਚਾਹੀਦੀ ਹੈ। ਕੀ ਰੱਖੀਏ?
ਇੱਥੇ ਆ ਉੱਤੇ ਆਵੇ।
ਆਹੋ, ਇੱਥੇ ਕਹਿੰਦਾ ਕੋਈ ਮਤਲਬ ਆ ਇੱਥੇ ਕੋਈ ਚੀਜ਼ ਹੋਵੇ ਕੋਈ। ਆਹੋ, ਇੱਟਾਂ ਹੀ ਪਈਆਂ ਯਾਰ, ਇੱਥੇ ਲਾ ਲਈਏ।
ਉਹ ਪਰੇ ਨਾਲ ਨਾਲ ਚਾਹੀਦੀਆਂ ਲਾਉਣੀਆਂ ਨਾ ਤਾਂ।
ਅਰੇ ਆਹ ਵੇਖ ਕਿੰਨੀਆਂ ਪਈਆਂ ਇੱਟਾਂ।
ਚਲੋ ਕੋਈ ਨਹੀਂ। ਕਿੱਥੇ ਪਈਆਂ ਇੱਟਾਂ?
ਆਹ ਵੇਖ, ਆਹ ਵੇਖ, ਆਹ
ਮੂੰਹ 'ਚ ਵੜ ਗਈ ਨਾ ਕਿਰਕੀ ਤਾਂ ਥੁੱਕਣ ਆ।
ਇਹਨੇ ਇਧਰ ਆ ਜਿਹੜੀਆਂ ਆਹ ਵੇ ਇੱਟਾਂ ਹੀ ਕਿੰਨੀਆਂ ਪਈਆਂ ਹਨਾ, ਇਹ ਚੁੱਕ ਕੇ ਪਾਇਆ ਕਰੋ, ਰੱਖ ਦਈਏ ਇੱਥੇ। ਇੱਧਰ ਦੇ ਉਤਰਨਾ ਪੈਣਾ ਥੱਲੇ ਥੱਲੇ,
ਇਹ ਉੱਤਰ ਕੇ ਰੱਖਣੀਆਂ ਪੈਣੀਆਂ ਫਿਰ। ਸਾਰੇ ਲਿਬੜ ਗਿਆ ਮੇਰੇ।
ਜਾਂ ਪਰਾਲੀ ਚੁੱਕ ਕੇ ਰੱਖ ਦਈਏ ਇੱਥੇ।
ਨਹੀਂ ਜਾਂਦੇ ਹੁਣ ਕਿਤੇ। ਚੱਲ ਵੇਹਨੇ ਕੀ ਬਣਦਾ। ਉਹਦਾ ਇਹ ਵੀ ਚੱਲ ਥੱਲਿਓਂ ਜੇ ਡਿੱਗੇ ਸੀ ਤਿੰਨ ਚਾਰ ਦੇ ਅੱਗੇ ਵੀ ਇੱਕ ਦਿਨ ਡਿੱਗੇ ਸੀ ਤੇ ਅਸੀਂ ਚੁੱਕ ਕੇ ਤਾਂ ਰੱਖਤਾ ਸੀ ਇੱਕ। ਸਾਨੂੰ ਲੱਗਾ ਵੀ ਇੱਕੋ ਹੀ ਆ। ਪੰਜ ਛੇ ਕਤੂਰੇ ਉਹਦੇ ਵਿੱਚ ਆ ਇਹਦੇ ਕਤੂਰ ਕੁੱਤੀਆਂ ਤੇ ਕੁੱਤੇ ਆ।
ਉਹ ਲੈ ਗਈ ਅੰਦਰ ਹੁਣ।
ਆ ਲੈ ਗਈ ਹੁਣ ਤੇ ਇੱਥੇ ਵਿੱਚ ਵੜ ਗਈ, ਵਿੱਚ ਬਹਿ ਗਈ ਆ।
ਕੀ ਵੜ ਗਿਆ ਵੀਰ?
ਕੌਣ ਇਹ ਕੁੱਤੀ ਦੇ ਬੱਚੇ ਡਿੱਗੇ ਥੱਲੇ ਛੱਪੜ ਚੋਂ ਕੱਢ ਕੇ ਰਹੇ ਆਹੋ।
ਇੱਥੇ ਕਿੰਨੇ?
ਪੰਜ ਛੇ ਹੈਗੇ।
ਹਾਂ, ਕਿਹੜੀ ਕਿਹੜੀ ਨਸਲ ਦੇ ਸੀ?
ਮਤਲਬ ਦੇਸੀ ਆ।
ਉਦਾਂ ਦੇਸੀ ਆ।
ਅੱਛਾ, ਦੇਸੀ ਖੂਸੀ ਹੈ, ਪਰ ਫਿਰ ਵੀ ਚੱਲ ਵਿਚਾਰੇ ਜਾਨਵਰ ਆ ਯਾਰ।
ਆਹੋ, ਉਹ ਰੱਖਤੇ ਆ ਕੱਢ ਕੇ।
ਹੁਣ ਕੀ ਕਰਨ ਬਣਾਉਣ ਡਏ?
ਆਹ ਛੱਪੜ ਦੇ ਵਿੱਚ ਪਿਆ ਸੀ ਤੇ ਉਹਦੇ ਵਿੱਚ ਕੱਢ ਕੇ ਤੇ ਰੱਖਤੇ।
ਅੱਛਾ ਅੱਛਾ ਅੱਛਾ, ਇਹ ਬੋਲਦੇ ਬੋਲ ਵੀਡੀਓ ਪਾ ਰਹੇ।
ਵਲੌਗ ਬਣਾਉਂਦੇ ਨਾ ਅਸੀਂ ਤਾਂ ਕਰਕੇ।
ਹੈਂ?
ਚਲੋ ਠੀਕ ਆ, ਹੁਣ ਮੈਂ ਘਰ ਜਾ ਕੇ ਮਿਲਦਾ।
ਬੜਾ ਪੁੰਨ।
ਗਾਇਸ ਚੈੱਕ ਕਰੋ, ਹੁਣ ਬਣ ਗਏ ਭੂਤ। ਇਹ ਨੂਰ ਲੈ ਕੇ ਆਈ ਘਰੋਂ ਆਪਦੇ ਭੂਤ ਵਾਲਾ ਆੜਾ ਮੂੰਹ ਜਿਹਾ। ਵਾਹ, ਇਹ ਅੱਜ ਵਲੌਗ ਇਹਦਾ ਪਾਣਾ ਭੂਤ ਲਈ। ਲੈ ਨੱਕ ਤੇ ਮਾਰੀ। ਵਧੀਆ ਲੱਗਦਾ।
ਆਹੋ, ਵਧੀਆ ਲੱਗਦਾ ਵਾ।
ਲਓ ਜੀ।
ਤੁਹਾਡੇ ਤੋਂ ਵੀ ਆ ਚਾਹੀਦਾ, ਤੁਹਾਡੇ ਤੋਂ ਵੀ।